ਦੋਸਤੋ, ਅੱਜ ਮੈਂ ਤੁਹਾਨੂੰ ਸੁਣਾਉਣ ਲੱਗਿਆ ਰੇਖਾ ਦੇ ਪਿਆਰ ਤੇ ਰੇਖਾ ਦੇ ਕਿੱਸੇ, ਰੇਖਾ ਦੀ ਇਸ਼ਕ ਦੀ ਦਾਸਤਾਨ। ਕਿੰਨੇ ਲੋਕਾਂ ਨਾਲ ਰੇਖਾ ਦਾ ਇਸ਼ਕ ਰਿਹਾ, ਕਿੰਨਿਆਂ ਨਾਲ ਨਾਂ ਜੁੜਿਆ, ਕਿੰਨੇ ਉਹਦੇ ਨਾਲ ਔਨ ਰਿਕਾਰਡ ਜਿਹੜੇ ਉਹਦੇ ਆਸ਼ਕ ਰਹੇ ਨੇ ਤੇ ਕਿੰਨਿਆਂ ਨਾਲ ਰਾਤਾਂ ਬਿਤਾਈਆਂ ਨੇ। ਰੇਖਾ ਜ਼ਿੰਦਗੀ ਦੇ ਵਿੱਚ ਹਮੇਸ਼ਾ ਜਦੋਂ ਵੀ ਸਾਹਮਣੇ ਆਉਂਦੀ ਆ, ਕੈਮਰੇ ਤੇ ਆਉਂਦੀ ਆ, ਤਾਂ ਝੂਠਾ ਮੁਸਕਰਾਉਂਦੀ ਆ। ਝੂਠਾ ਮਤਲਬ ਜ਼ਿਆਦਾ, ਇੱਕ ਆਮ ਖੁਸ਼ ਹੋਣਾ ਹੁੰਦਾ, ਇੱਕ ਜ਼ਿਆਦਾ ਖੁਸ਼ ਹੋਣਾ ਹੁੰਦਾ ਆ। ਤੇ ਉੱਥੇ ਉਹ ਸ਼ੇਰ ਯਾਦ ਆਏ ਜਾਂਦਾ, "जो इतना मुस्कुरा रहे हो, क्या गम है जिसे छुपा रहे हो।" ਰੇਖਾ ਦੇ ਉੱਤੇ ਬਹੁਤ ਇਲਜ਼ਾਮ ਲੱਗਦੇ ਆ। ਉਹਦੀ ਸੈਕਟਰੀ ਫਰਜ਼ਾਨਾ ਦਾ ਇਲਜ਼ਾਮ ਵੀ ਲੱਗਦਾ, ਅਮਿਤਾਭ ਬੱਚਨ ਦਾ ਇਲਜ਼ਾਮ ਵੀ ਲੱਗਦਾ, ਹੋਰ ਬਹੁਤ ਨੇ, ਕਮਲ ਹਸਨ ਦਾ ਇਲਜ਼ਾਮ ਲੱਗਦਾ, ਅਕਸ਼ੇ ਕੁਮਾਰ ਦਾ ਇਲਜ਼ਾਮ ਲੱਗਦਾ। ਪਤਾ ਨਹੀਂ ਕਿੰਨੇ ਲੋਕ ਨੇ, ਕਿੰਨੇ ਐਕਟਰ ਨੇ, ਕਿੰਨੀਆਂ ਐਕਟਰਸਾਂ ਨੇ ਜਿਨ੍ਹਾਂ ਦੀ ਜ਼ਿੰਦਗੀ ਇਸ ਇਸ਼ਕ ਨੇ ਤਬਾਹ ਕਰਤੀ। ਉਹਨਾਂ ਦੇ ਵਿੱਚੋਂ ਇੱਕ ਰੇਖਾ ਆ ਤੇ ਅੱਜ ਆਪਾਂ ਖੁੱਲ੍ਹ ਕੇ ਰੇਖਾ ਦੀ ਹਿਸਟਰੀ ਦੇ ਉੱਤੇ ਗੱਲ ਕਰਾਂਗੇ ਵੀ ਕਿੰਨੇ ਲੋਕਾਂ ਦੇ ਨਾਲ ਰੇਖਾ ਦਾ ਇਸ਼ਕ ਰਿਹਾ ਆ ਤੇ ਕਿੰਨਿਆਂ ਨਾਲ ਵਿਆਹ ਹੋਏ ਨੇ ਤੇ ਕਿੰਨੇ ਵਿਆਹੇ ਹੋਏ ਸੀਗੇ ਤੇ ਕਿੰਨੇ ਉਹਨਾਂ ਚੋਂ ਕੁਵਾਰੇ ਸੀ। ਸਾਰੀ ਡਿਟੇਲ ਅੱਜ ਮੈਂ ਤੁਹਾਡੇ ਮੂਹਰੇ ਰੱਖੂੰਗਾ, ਦਿਲ ਲਾ ਕੇ ਸੁਣਿਓ, ਜ਼ਿਆਦਾ ਸਮਾਂ ਖਰਾਬ ਨਹੀਂ ਕਰਦੇ। ਮੈਂ ਤੁਹਾਡਾ ਭਰਾ ਸੋਨੀ ਸਿੰਘ ਗਿੱਲ, ਤੁਸੀਂ ਦੇਖ ਰਹੇ ਹੋ Punjabi Rustam ਚੈਨਲ ਤੇ ਅੱਜ ਆਪਾਂ ਰੇਖਾ ਦੀ ਇੱਕ ਤਰ੍ਹਾਂ ਦੀ ਬਾਇਓਗ੍ਰਾਫੀ ਕਰਨ ਲੱਗੇ ਹਾਂ। ਬਾਇਓਗ੍ਰਾਫੀ ਸਿਰਫ ਰੋਮਾਂਟਿਕ ਹੋਊਗੀ, ਇਹਦੇ 'ਚ ਹੋਰ ਕੁਝ ਨਹੀਂ, ਕੋਈ ਐਕਸ਼ਨ ਨਹੀਂ ਦਿਖਾਵਾਂਗੇ, ਕੋਈ ਤੁਹਾਨੂੰ ਟ੍ਰੈਜਡੀ ਨਹੀਂ ਦਿਖਾਵਾਂਗੇ। ਠੀਕ ਹੈ ਵੀ, ਤੇ ਸ਼ੁਰੂ ਕਰਦੇ ਹਾਂ। ਦਰਅਸਲ ਦੋਸਤੋ, ਸਭ ਤੋਂ ਪਹਿਲਾ ਇਸ਼ਕ ਜਿਹੜਾ ਰੇਖਾ ਦਾ ਹੋਇਆ ਸੀ, ਉਹ ਹੋਇਆ ਸੀ ਨਵੀਨ ਨਿੱਚਰ ਦੇ ਨਾਲ। ਉਸ ਤੋਂ ਪਹਿਲਾਂ ਰੇਖਾ ਤੇ ਸ੍ਰੀਦੇਵੀ ਦੋਨੋਂ ਸਾਊਥ ਤੋਂ ਆਈਆਂ ਸੀਗੀਆਂ। ਰੇਖਾ ਨੇ ਪਹਿਲੀ ਫਿਲਮ ਆ ਕੇ bollywood ਦੇ ਵਿੱਚ ਸਾਵਨ ਭਾਦੋ ਸਾਈਨ ਕੀਤੀ ਸੀ। ਉਸ ਫਿਲਮ ਦਾ ਹੀਰੋ ਸੀਗਾ ਨਵੀਨ ਨਿੱਚਰ। ਨਵੀਨ ਨਿੱਚਰ ਦੇ ਨਾਲ ਸਭ ਤੋਂ ਪਹਿਲਾਂ ਰੇਖਾ ਦੀਆਂ ਖਬਰਾਂ ਆਉਣੀਆਂ ਸ਼ੁਰੂ ਹੋਈਆਂ ਸੀਗੀਆਂ। ਸਭ ਤੋਂ ਪਹਿਲੀ ਫਿਲਮ ਵੀ ਸੀ, ਕਿਉਂਕਿ ਉਸ ਫਿਲਮ ਦੇ ਵਿੱਚ ਨਵੀਨ ਨਿੱਚਰ ਨੇ ਵੀ ਡੈਬਿਊ ਕੀਤਾ ਸੀ। ਪਹਿਲੀ ਫਿਲਮ ਉਹਦੀ ਵੀ ਸਾਵਨ ਭਾਦੋ ਹੀ ਸੀ। ਪਰ ਦੁੱਖ ਇਹ ਹੋਇਆ ਕਿ ਉਸ ਅਫੇਅਰ ਦੇ ਦੌਰਾਨ ਤੇ ਉਸ ਫਿਲਮ ਦੀ ਸ਼ੂਟਿੰਗ ਦੇ ਦੌਰਾਨ, ਫਿਲਮ ਖਤਮ ਹੋਣ ਤੱਕ ਹੀ ਨਵੀਨ ਨਿੱਚਰ ਨੂੰ ਰੇਖਾ ਦੇ ਨਾਲ ਪਿਆਰ ਹੁੰਦੇ ਹੋਏ ਵੀ ਕਿਸੇ ਹੋਰ ਦੇ ਨਾਲ ਪਿਆਰ ਹੋ ਗਿਆ ਸੀ ਤੇ ਨਵੀਨ ਨਿੱਚਰ ਰੇਖਾ ਤੋਂ ਥੋੜ੍ਹੀ ਦੂਰੀ ਬਣਾਉਣ ਲੱਗ ਪਿਆ। ਰੇਖਾ ਨੇ ਹੋਰ ਦੁੱਗਣੀ ਦੂਰੀ ਬਣਾ ਲਈ। ਜਵਾਨ ਸੀਗੀ, ਨਵਾਂ ਨਵਾਂ ਖੂਨ ਸੀ, 20 ਆਸ਼ਕ ਮਿਲ ਜਾਣੇ ਸੀ ਉਹਨੂੰ, ਐਂ ਲੱਗਦਾ ਸੀ ਰੇਖਾ ਨੂੰ, ਤੇ ਨਵੀਨ ਨਿੱਚਰ ਨੂੰ ਛੱਡਤਾ। ਨਵੀਨ ਨਿੱਚਰ ਦੇ ਜਾਣ ਤੋਂ ਬਾਅਦ ਰੇਖਾ ਦੀ ਜ਼ਿੰਦਗੀ ਵਿੱਚ ਦੂਸਰਾ ਹੀਰੋ ਆਇਆ ਸੀ ਜਤਿੰਦਰ। ਹੁਣ ਸਵਾਲ ਇਹ ਉੱਠਦਾ ਕਿ ਜਤਿੰਦਰ ਨਾਲ ਰੇਖਾ ਦਾ ਰਿਸ਼ਤਾ ਕਦੋਂ ਸ਼ੁਰੂ ਹੋਇਆ ਸੀ? ਜਤਿੰਦਰ ਨਾਲ ਰੇਖਾ ਦਾ ਰਿਸ਼ਤਾ ਸ਼ੁਰੂ ਹੋਇਆ ਸੀ ਏਕ ਬੇਚਾਰਾ ਫਿਲਮ ਦੇ ਦੌਰਾਨ। ਉਦੋਂ ਵੀ ਫਿਲਮ ਦੀ ਸ਼ੂਟਿੰਗ ਕਰ ਰਹੇ ਸੀ, ਪਰ ਜਤਿੰਦਰ ਦਾ ਉਸ ਸਮੇਂ ਸ਼ੋਭਾ ਕਪੂਰ ਦੇ ਨਾਲ ਵੀ ਰੋਮਾਂਸ ਚੱਲਦਾ ਸੀ। ਉਹ ਸ਼ੋਭਾ ਕਪੂਰ ਨੂੰ ਆਪਣੀ ਘਰ ਵਾਲੀ ਬਣਾਉਣਾ ਚਾਹੁੰਦਾ ਸੀ। ਪਰ ਮੈਨੂੰ ਤਾਂ ਜਤਿੰਦਰ ਦੀ ਸਮਝ ਨਹੀਂ ਆਉਂਦੀ ਹੈਗੀ। ਜਤਿੰਦਰ ਸ਼ੋਭਾ ਕਪੂਰ ਦੇ ਮਗਰ ਵੀ ਲੱਗਿਆ ਹੋਇਆ ਸੀ ਤੇ ਹੇਮਾ ਮਾਲਿਨੀ ਦੇ ਮਗਰ ਵੀ ਲੱਗਿਆ ਹੋਇਆ ਸੀ, ਹੁਣ ਰੇਖਾ ਦੇ ਮਗਰ ਵੀ ਲੱਗਿਆ ਹੋਇਆ ਸੀ। ਤੇ ਜਤਿੰਦਰ ਸੀ ਕਿ ਸਾਨ੍ਹ ਸੀਗਾ, ਸਾਲਾ ਸਮਝ ਨਹੀਂ ਲੱਗਦੀ ਹੈਗੀ। ਪਰ ਹੁਣ ਸਵਾਲ ਇਹ ਉੱਠਦਾ ਕਿ ਜਤਿੰਦਰ ਤੇ ਰੇਖਾ ਦਾ ਰਿਸ਼ਤਾ ਟੁੱਟਿਆ ਕਿਵੇਂ ਆ? ਜਤਿੰਦਰ ਨਾ ਤਾਂ ਸ਼ੋਭਾ ਕਪੂਰ ਨੂੰ ਛੱਡਣਾ ਚਾਹੁੰਦਾ ਸੀ, ਕਿਉਂਕਿ ਸ਼ੋਭਾ ਕਪੂਰ ਉਹਨਾਂ ਦਿਨਾਂ ਦੇ ਵਿੱਚ ਵਲਾਇਤ ਰਹਿੰਦੀ ਸੀ, ਬਾਹਰਲੇ ਦੇਸ਼ ਰਹਿੰਦੀ ਸੀ ਤੇ ਕੰਮ ਕਰ ਨੌਕਰੀ ਦੇ ਕਰਕੇ ਬਾਹਰਲੇ ਦੇਸ਼ ਰਹਿੰਦੀ ਹੁੰਦੀ ਸੀ। ਤੇ ਇੱਧਰ ਜਤਿੰਦਰ ਫਿਲਮਾਂ ਦੀ ਸ਼ੂਟਿੰਗ ਕਰਦਾ ਹੋਇਆ ਖੁੱਲ੍ਹੇ ਸਾਨ੍ਹ ਵਾਂਗੂ ਘੁੰਮਣ ਲੱਗਿਆ ਹੋਇਆ ਸੀ ਤੇ ਉਹਨੇ ਰੇਖਾ ਦੇ ਨਾਲ ਸੈਟਿੰਗ ਕਰ ਲਈ। ਪਰ ਰੇਖਾ ਦੇ ਬਾਰੇ ਜਦੋਂ ਸਵਾਲ ਪੁੱਛਿਆ ਗਿਆ ਜਤਿੰਦਰ ਨੂੰ ਕਿ ਵੀ ਤੁਹਾਡਾ ਰੇਖਾ ਨਾਲ ਪਿਆਰ ਚੱਲਦਾ ਪਿਆ, ਰੋਮਾਂਸ ਚੱਲਦਾ ਪਿਆ ਤੇ ਉੱਧਰ ਤੁਸੀਂ ਸ਼ੋਭਾ ਕਪੂਰ ਦੇ ਨਾਲ ਵਿਆਹ ਕਰਾਉਣ ਵਾਲੇ ਹੋ, ਪਰ ਜਤਿੰਦਰ ਨੇ ਉੱਥੇ ਗੱਲ ਚੌੜ ਚੌੜ 'ਚ ਇਹ ਗੱਲ ਕਹਿਤੀ ਕਿ ਵੀ ਰੇਖਾ ਦੇ ਨਾਲ ਤਾਂ ਮੇਰਾ ਬਸ ਪਾਰਟ ਟਾਈਮ ਆ, ਰੇਖਾ ਦੇ ਨਾਲ ਮੈਂ ਕੋਈ ਉੱਪਰ ਉੱਪਰ ਹੀ ਕਰਦਾ, ਟਾਈਮ ਪਾਸ ਆ ਬਸ ਇਕੱਲਾ ਇਹ।
ਇਹ ਗੱਲ ਦਾ ਪਤਾ 2-4 ਦਿਨਾਂ ਬਾਅਦ ਇਹ ਰੇਖਾ ਨੂੰ ਲੱਗ ਗਿਆ। ਰੇਖਾ ਨੇ ਫਿਰ ਜਤਿੰਦਰ ਨੂੰ ਪਹਿਲਾਂ ਤਾਂ ਬਹੁਤ ਕੋਸਿਆ, ਬਹੁਤ ਗਾਲਾਂ ਕੱਢੀਆਂ, ਬਹੁਤ ਮੰਦਾ ਚੰਗਾ ਬੋਲਿਆ। ਬਾਅਦ 'ਚ ਰੇਖਾ ਨੇ ਫਿਰ ਜਤਿੰਦਰ ਦੇ ਚਿੱਤਰਾਂ ਤੇ ਲੱਤ ਮਾਰਤੀ ਵੀ ਚੱਲ ਤੂੰ ਭੱਜ, ਮੇਰੀ ਜ਼ਿੰਦਗੀ 'ਚ ਲੋੜ ਨਹੀਂ ਹੈਗੀ ਤੇਰੇ ਵਰਗੇ ਬੰਦਿਆਂ ਦੀ। ਫਿਰ ਉਸ ਤੋਂ ਬਾਅਦ ਰੇਖਾ ਦੀ ਜ਼ਿੰਦਗੀ ਦੇ ਵਿੱਚ ਆਉਂਦਾ ਹੈ ਜੀਵਨ ਦਾ ਮੁੰਡਾ, ਜੀਵਨ ਖਲਨਾਇਕ ਹੁੰਦੇ ਸੀ ਨਾ ਪੁਰਾਣੇ ਜ਼ਮਾਨੇ ਦਾ, ਉਹਨਾਂ ਦਾ ਬੇਟਾ ਸੀਗਾ ਕਿਰਨ ਕੁਮਾਰ। ਕਿਰਨ ਕੁਮਾਰ ਮਤਲਬ ਉਮਰ 'ਚ ਬਹੁਤ ਛੋਟਾ ਸੀ ਰੇਖਾ ਦੇ ਨਾਲੋਂ। ਉਹ ਐਜ਼ ਏ ਮਤਲਬ ਸਟਾਰ ਦੇਖਦਾ ਸੀ ਉਹਨੂੰ, ਰੇਖਾ ਨੂੰ ਸਟਾਰ ਸਮਝਦਾ ਹੁੰਦਾ ਸੀ। ਪਰ ਰੇਖਾ ਤੇ ਉਹਦਾ ਅਫੇਅਰ ਸੀਗਾ, ਕਿਉਂਕਿ ਇਹ ਕਿਰਨ ਕੁਮਾਰ ਨੇ ਹੁਣ ਥੋੜ੍ਹੇ ਦਿਨ ਪਹਿਲਾਂ ਹੀ ਆਪਣੇ ਇੰਟਰਵਿਊ ਦੇ ਵਿੱਚ ਸਪਸ਼ਟ ਕੀਤਾ ਸੀ ਕਿ ਰੇਖਾ ਨੇ ਉਦੋਂ ਮੇਰੇ ਨਾਲ ਮਾੜਾ ਕੀਤਾ ਆ। ਪਰ ਗੱਲ ਇਹ ਸੀ ਕਿ ਜਦੋਂ ਕਿਰਨ ਕੁਮਾਰ ਰੇਖਾ ਨੂੰ ਆਪਣੇ ਘਰੇ ਲੈ ਕੇ ਜਾਂਦਾ ਆ ਜੀਵਨ ਉਹਨਾਂ ਨੂੰ ਮਿਲਾਉਣ ਲਈ, ਤਾਂ ਜੀਵਨ ਤੇ ਉਹਦੀ ਘਰ ਵਾਲੀ ਇਸ ਰਿਸ਼ਤੇ ਦੇ ਪੂਰੀ ਤਰ੍ਹਾਂ ਖਿਲਾਫ ਹੁੰਦੇ ਨੇ। ਕਿਰਨ ਕੁਮਾਰ ਨੂੰ ਠੋਕ ਕੇ ਕਹਿ ਦਿੰਦੇ ਨੇ ਵੀ ਮਹਾਰਾਜ, ਜਾਂ ਤਾਂ ਰੇਖਾ ਰਹੂਗੀ ਸਾਡੇ ਨਾਲ ਜਾਂ ਤੂੰ ਰਹੇਗਾ। ਪਰ ਉੱਥੇ ਕਿਰਨ ਕੁਮਾਰ ਵਿਚਾਰਾ ਜਿਵੇਂ ਕਹਿੰਦੇ ਮੰਮਾਜ਼ ਬੁਆਏ ਸੀਗਾ, ਉਹ ਮਾਂ-ਬਾਪ ਦਾ ਕਹਿਣਾ ਇੱਕ ਇੰਚ ਨਹੀਂ ਮੋੜਨ ਵਾਲਾ ਬੰਦਾ ਸੀਗਾ। ਪਰ ਇਹ ਰਿਸ਼ਤਾ ਫਿਰ ਤਾਂ ਕਰਕੇ ਟੁੱਟ ਗਿਆ। ਪਰ ਜਦੋਂ ਰੇਖਾ ਕੋਲੋਂ ਇਸ ਰਿਸ਼ਤੇ ਬਾਰੇ ਪੁੱਛਿਆ ਜਾਂਦਾ ਤਾਂ ਉਹ ਕਿਰਨ ਕੁਮਾਰ ਨੂੰ ਐਜ ਏ ਬੱਚਾ ਦੇਖਦੀ ਹੁੰਦੀ ਸੀਗੀ। ਰੇਖਾ ਦਾ ਤੇ ਵਿਨੋਦ ਮਹਿਰਾ ਦਾ ਰੋਮਾਂਸ ਬਹੁਤ ਲੰਬਾ ਚੱਲਿਆ ਸੀ ਤੇ ਇਸ ਰਿਸ਼ਤੇ ਦੇ ਵਿੱਚ ਰੇਖਾ ਸੀਰੀਅਸ ਵੀ ਸੀਗੀ ਔਰ ਉਹ ਸਹੀ ਤਰੀਕੇ ਨਾਲ ਵਿਨੋਦ ਮਹਿਰਾ ਦੇ ਨਾਲ ਪਿਆਰ ਵੀ ਕਰਦੀ ਸੀ ਤੇ ਉਹਦੇ ਨਾਲ ਵਿਆਹ ਵੀ ਕਰਾਉਣਾ ਚਾਹੁੰਦੀ ਸੀ। ਪਰ ਉਸ ਤੋਂ ਬਾਅਦ ਇਹਨਾਂ ਦਾ ਰਿਸ਼ਤਾ ਵੀ ਟੁੱਟ ਗਿਆ ਸੀ। ਹੁਣ ਇਹਨਾਂ ਦਾ ਰਿਸ਼ਤਾ ਟੁੱਟਿਆ ਆ, ਅੱਜ ਤੱਕ ਨਾ ਤਾਂ ਰੇਖਾ ਨਾ ਤਾਂ ਵਿਨੋਦ ਮਹਿਰਾ ਮਰਨ ਤੱਕ ਕਦੇ ਵੀ ਇਸ ਚੀਜ਼ ਨੂੰ ਸਪਸ਼ਟੀਕਰਨ ਨਹੀਂ ਦਿੱਤਾ ਉਹਨਾਂ ਨੇ, ਨਾ ਰੇਖਾ ਕਦੇ ਅੱਜ ਤੱਕ ਸਪਸ਼ਟੀਕਰਨ ਦਿੱਤੀ ਵੀ ਉਹਨਾਂ ਦੋਨਾਂ ਦਾ ਵਿਆਹ ਹੋਇਆ ਸੀ। ਪਰ ਦੂਸਰੇ ਪਾਸੇ ਰੇਖਾ ਦੀ ਜ਼ਿੰਦਗੀ ਦੇ ਵਿੱਚ ਉੱਤੇ ਇੱਕ ਆਟੋਬਾਇਓਗ੍ਰਾਫੀ ਲਿਖੀ ਗਈ ਆ, ਉਹਦਾ ਨਾਮ ਆ ਰੇਖਾ ਕੀ ਆਟੋਬਾਇਓਗ੍ਰਾਫੀ ਦੀ ਅਨਟੋਲਡ ਸਟੋਰੀ। ਉਹਦੇ ਰਾਈਟਰ ਸੀ ਯਾਸਿਰ ਉਸਮਾਨ। ਯਾਸਿਰ ਉਸਮਾਨ ਉਹ ਸਟੋਰੀ ਦੇ ਵਿੱਚ, ਉਹ ਕਿਤਾਬ ਦੇ ਵਿੱਚ ਲਿਖਦੇ ਨੇ ਕਿ ਵੀ ਵਿਨੋਦ ਮਹਿਰਾ ਤੇ ਰੇਖਾ ਦਾ ਵਿਆਹ ਹੋਇਆ ਸੀ ਕਲਕੱਤਾ ਦੇ ਇੱਕ ਮੰਦਿਰ ਦੇ ਵਿੱਚ, ਤੇ ਜਦੋਂ ਵਿਨੋਦ ਮਹਿਰਾ ਰੇਖਾ ਨੂੰ ਆਪਣੇ ਘਰੇ ਲੈ ਕੇ ਜਾਂਦਾ ਆ ਤਾਂ ਜਿਹੜੀ ਰੇਖਾ ਦੀ ਮਾਂ ਹੁੰਦੀ ਆ, ਇਹਦਾ ਸਖਤ ਇਤਰਾਜ਼ ਕਰਦੀ ਆ ਤੇ ਰੇਖਾ ਨੂੰ ਆਪਣੇ ਘਰੇ ਨਹੀਂ ਵੜਨ ਦਿੰਦੀ ਹੈਗੀ। ਪਰ ਰੇਖਾ ਨੂੰ ਉਸ ਟਾਈਮ ਦੁੱਖ ਇਸ ਗੱਲ ਦਾ ਸੀ ਵੀ ਵਿਨੋਦ ਮਹਿਰਾ ਉਹਦੇ ਵੱਲ ਨਹੀਂ ਖੜਾ ਹੋਇਆ, ਉਹਦੀ ਸਪੋਰਟ ਨਹੀਂ ਕੀਤੀ ਹੈਗੀ। ਤੇ ਬਸ ਇਹ ਰਿਸ਼ਤਾ ਵੀ ਹੌਲੀ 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 ਦੂਰ ਹੁੰਦਾ ਹੁੰਦਾ ਚਲਿਆ ਗਿਆ। ਪਰ ਇਹਦੇ ਵਾਸਤੇ ਨਾ ਤਾਂ ਕਦੇ ਵਿਨੋਦ ਮਹਿਰਾ ਐਕਸੈਪਟ ਕੀਤਾ, ਨਾ ਕਦੇ ਰੇਖਾ ਨੇ ਐਕਸੈਪਟ ਕੀਤਾ ਕਿ ਉਹਨਾਂ ਦਾ ਵਿਆਹ ਹੋਇਆ ਸੀ। ਪਰ ਯਾਸਿਰ ਉਸਮਾਨ ਕਿਤਾਬ 'ਚ ਬਹੁਤ ਕਲੀਅਰ ਕਲੀਅਰ ਲਿਖਦੇ ਨੇ ਕਿ ਇਹਨਾਂ ਦੋਨਾਂ ਦਾ ਵਿਆਹ ਵੀ ਹੋਇਆ ਸੀ ਤੇ ਇਸ ਇਨਸੀਡੈਂਟ ਕਰਕੇ ਇਹਨਾਂ ਦੇ ਰਿਸ਼ਤੇ 'ਚ ਦੂਰੀਆਂ ਆਈਆਂ। ਉਸ ਤੋਂ ਬਾਅਦ ਰੇਖਾ ਦੀ ਜ਼ਿੰਦਗੀ 'ਚ ਐਂਟਰੀ ਹੁੰਦੀ ਆ ਅਮਿਤਾਭ ਬੱਚਨ ਦੀ, ਸੁਪਰਸਟਾਰ ਅਮਿਤਾਭ ਬੱਚਨ ਦੀ, ਜਿਹੜੇ ਕਿ ਉਸ ਟਾਈਮ ਪਲੇ ਬੁਆਏ ਦੀ ਇਮੇਜ ਦੇ ਨਾਲ ਘੁੰਮ ਰਹੇ ਸੀ। ਪਰ ਮੈਂ ਤੁਹਾਨੂੰ ਦੱਸਾਂ ਗੱਲ ਕਿ ਵੀ ਅਮਿਤਾਭ ਬੱਚਨ ਤੇ ਰੇਖਾ ਦਾ ਜਿਹੜਾ ਰੋਮਾਂਸ ਸੀ, ਅਮਿਤਾਭ ਬੱਚਨ ਆਲ ਟਾਈਮ ਮਤਲਬ ਐਦਾਂ ਹੀ ਰਹੇ ਨੇ, ਉਸੇ ਸੁਭਾਅ ਦੇ ਰਹੇ ਨੇ। ਵੀ ਰੇਖਾ ਥੋੜ੍ਹੀ ਜਿਹੀ ਜ਼ਿਆਦਾ ਪਾਪੂਲਰ ਹੋ ਗਈ, ਨਹੀਂ ਤਾਂ ਜਿਹੜੀ ਬਾਕੀ ਹੋਰ ਐਕਟਰ ਸੀ ਉਹ ਘੱਟ ਪਾਪੂਲਰ ਹੋਈਆਂ। ਜੇ ਤੁਹਾਨੂੰ ਮੈਂ ਸਹੀ ਦੱਸਾਂ ਤਾਂ ਇੱਕ ਨਾਸਤਿਕ ਫਿਲਮ ਦੇ ਵਿੱਚ ਇੱਕ ਐਕਟਰਸ ਆ, ਵਿੱਚ ਇੱਕ ਬਾਹਰਲੀ ਫੋਰਨ ਦੀ ਐਕਟਰਸ ਸੀਗੀ, ਉਹ ਪਿੱਛੇ ਡਾਂਸ ਕਰਦੀ ਹੁੰਦੀ ਆ।
ਉਸ ਮਤਲਬ ਰੇਖਾ ਮੂਹਰੇ ਡਾਂਸ ਕਰਦੀ ਸੀ ਤੇ ਪਿੱਛੇ ਉਹ ਕੁੜੀ ਡਾਂਸ ਕਰਦੀ ਸੀ, ਤੇ ਅਮਿਤਾਭ ਬੱਚਨ ਜ਼ਿਆਦਾ ਰੇਖਾ ਦੇ ਨਾਲੋਂ ਵੀ ਜ਼ਿਆਦਾ ਉਹਦੇ ਤੇ ਲੱਟੂ ਸੀ। ਤੇ ਰੇਖਾ ਉਸ ਡਾਂਸਰ ਤੋਂ ਇੰਨਾ ਚੜ੍ਹ ਗਈ ਸੀ ਤੇ ਉਹਨੇ ਸੈੱਟ ਦੇ ਉੱਤੇ ਹੀ, ਮਤਲਬ ਸਟੇਜ ਦੇ ਉੱਤੇ ਉਸ ਡਾਂਸਰ ਦੇ ਥੱਪੜ ਮਾਰਤਾ ਸੀ। ਤੇ ਉਹ ਗੱਲ ਉੜਦੀ ਉੜਦੀ ਪਹੁੰਚ ਗਈ ਸੀਗੀ ਜਇਆ ਬੱਚਨ ਦੇ ਕੋਲੇ। ਜਇਆ ਬੱਚਨ ਫਿਰ ਉਸ ਥੱਪੜ ਦੇ ਜਵਾਬ ਵਾਸਤੇ ਉਸ ਸੈੱਟ ਦੇ ਉੱਤੇ ਆਈ ਸੀ ਤੇ ਉਹਨੇ ਰੇਖਾ ਦੇ ਥੱਪੜ ਜੜਤਾ ਸੀ। ਪਰ ਹੁਣ ਸਵਾਲ ਇਹ ਉੱਠਦਾ ਕਿ ਜਇਆ ਬੱਚਨ ਨੇ ਰੇਖਾ ਨੂੰ ਕਾਬੂ ਕਿਵੇਂ ਕੀਤਾ ਜਾਂ ਅਮਿਤਾਭ ਬੱਚਨ ਨੂੰ ਕਾਬੂ ਕਿਵੇਂ ਕੀਤਾ? ਅਸਲ 'ਚ ਇਹ ਰਿਸ਼ਤਾ ਹੋਰ ਲੰਬਾ ਚੱਲ ਜਾਣਾ ਸੀ, ਪਰ ਰੇਖਾ ਦੀ ਇੱਕ ਫੁਕਰਗਰਦੀ ਕਰਕੇ ਇਹ ਸਾਰਾ ਮਿੱਟੀ 'ਚ ਪਾਣੀ ਪੈ ਗਿਆ। ਉਸ ਸਮੇਂ ਨਾ ਰਿਸ਼ੀ ਕਪੂਰ ਤੇ ਨੀਤੂ ਸਿੰਘ ਦਾ ਵਿਆਹ ਹੋ ਰਿਹਾ ਸੀ, ਰਾਜ ਕਪੂਰ ਦੀ ਪਾਰਟੀ ਸੀ, ਵਿਆਹ ਹੋ ਰਿਹਾ ਸੀ। ਉੱਥੇ ਕੀ ਹੋਇਆ, ਰੇਖਾ ਸੰਧੂਰ ਲਾ ਕੇ ਪਹੁੰਚ ਜਾਂਦੀ ਆ ਉਸ ਪਾਰਟੀ ਦੇ ਵਿੱਚ। ਉਹ ਪਾਰਟੀ ਵਿੱਚ ਸਾਰੇ ਜਗ੍ਹਾ ਤੇ ਗੱਲਾਂ ਹੋਣ ਲੱਗ ਪਈਆਂ ਕਿ ਵੀ ਰੇਖਾ ਨੇ ਅਮਿਤਾਭ ਬੱਚਨ ਦੇ ਨਾਮ ਦਾ ਸੰਦੂਰ ਲਾ ਲਿਆ। ਹੁਣ ਉਸ ਪਾਰਟੀ ਦੇ ਵਿੱਚ ਜਇਆ ਬੱਚਨ ਵੀ ਸੀਗੀ, ਉਹਨੂੰ ਬਹੁਤ ਬੁਰਾ ਲੱਗਿਆ, ਉਹਨੂੰ ਸੱਤੀ ਕੱਪੜੀ ਅੱਗ ਲੱਗ, ਮੇਰੇ ਘਰ ਵਾਲੇ ਦੇ ਨਾਂ ਦੇ ਨਾਲ ਕਿਸੇ ਹੋਰ ਦਾ ਨਾਂ ਜੋੜਿਆ ਜਾ ਰਿਹਾ। ਉਹਨੇ ਕੀਤਾ ਕਿ 2-4 ਦਿਨਾਂ ਬਾਅਦ ਰੇਖਾ ਨੂੰ ਚਾਹ ਦੇ ਉੱਤੇ ਬੁਲਾਇਆ ਆਪਣੇ ਘਰੇ। ਰੇਖਾ ਵੀ ਆ ਗਈ। ਰੇਖਾ ਬੈਲ ਖੜਕਾਉਂਦੀ ਹੈ ਤੇ ਅੰਦਰ ਆ ਜਾਂਦੀ ਆ। ਜਇਆ ਬੱਚਨ ਹੁਣ ਬੜੇ ਡੀਸੈਂਟ ਤਰੀਕੇ ਨਾਲ ਬੁਲਾਉਂਦੀ ਆ, ਬਿਠਾਉਂਦੀ ਆ, ਚਾਹ ਪਾਣੀ ਪਿਲਾਉਂਦੀ ਆ, welcome ਕਰਦੀ ਆ, ਉਹਦਾ ਗ੍ਰੇਟ ਤਰੀਕੇ ਨਾਲ ਉਹਨੂੰ ਮਤਲਬ ਫੀਲਿੰਗ ਕਰਾਉਂਦੀ ਆ ਉਹਦੀ। ਪਰ ਜਾਣ ਲੱਗੇ ਉਹਨੂੰ ਇਹ ਗੱਲ ਕਹਿ ਦਿੰਦੀ ਆ ਵੀ ਤੂੰ ਰੇਖਾ ਨੂੰ ਬੜੇ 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 ਜਿਵੇਂ ਕਹਿੰਦੇ ਪਾਵਰਫੁਲ ਤਰੀਕੇ ਨਾਲ ਰੇਖਾ ਨੂੰ ਜਇਆ ਬੱਚਨ ਕਹਿੰਦੀ ਆ ਵੀ ਤੂੰ ਜਿੰਨਾ ਮਰਜ਼ੀ ਜ਼ੋਰ ਲਾ ਲੈ, ਵੀ ਮੈਂ ਅਮਿਤਾਭ ਬੱਚਨ ਨੂੰ ਛੱਡਣ ਵਾਲੀ ਨਹੀਂ ਹੈਗੀ, ਮੈਂ ਉਹਨੂੰ ਛੱਡਣਾ ਨਹੀਂ ਹੈਗਾ। ਕਹਿੰਦੇ ਨੇ ਵੀ ਉਦਣ ਰੇਖਾ ਨੂੰ ਪਹਿਲੀ ਵਾਰ ਅਹਿਸਾਸ ਹੋਇਆ ਸੀ ਕਿ ਵੀ ਅਮਿਤਾਭ ਬੱਚਨ ਜਿੰਨਾ ਮਰਜ਼ੀ ਮੈਂ ਜ਼ੋਰ ਲਾ ਲਵਾਂ, ਅਮਿਤਾਭ ਬੱਚਨ ਜਇਆ ਭਾਦੁੜੀ ਨਹੀਂ ਛੱਡ ਸਕਦੇ, ਕਿਉਂਕਿ ਜਇਆ ਭਾਦੁੜੀ ਨੇ ਅਮਿਤਾਭ ਬੱਚਨ ਦੀ ਉਸ ਔਖੇ ਸਮੇਂ ਮਦਦ ਕੀਤੀ ਸੀ ਜਿਹੜੇ ਸਮੇਂ ਅਮਿਤਾਭ ਬੱਚਨ ਨੂੰ ਕੋਈ ਕੁੱਤੇ ਦੇ ਭਾਅ ਨਹੀਂ ਸੀ ਪੁੱਛਦਾ ਹੁੰਦਾ। ਜੰਜੀਰ ਫਿਲਮ ਦਵਾਉਣ ਵਾਲੀ ਜਇਆ ਭਾਦੁੜੀ ਸੀ। ਫਿਰ ਉਸ ਤੋਂ ਬਾਅਦ ਰੇਖਾ ਦੀ ਜ਼ਿੰਦਗੀ ਦੇ ਵਿੱਚ ਪੰਜਾਬੀ ਪੁੱਤਰ ਰਾਜ ਬੱਬਰ ਸਾਹਿਬ ਆਉਂਦੇ ਨੇ। ਰਾਜ ਬੱਬਰ ਦੇ ਨਾਲ ਵੀ ਰੇਖਾ ਦੇ ਰਿਸ਼ਤੇ ਪੂਰੇ ਸੁਰਖੀਆਂ 'ਚ ਰਹੇ ਨੇ, ਲਾਈਮਲਾਈਟ 'ਚ ਰਹੇ ਨੇ, ਮੈਗਜ਼ੀਨਾਂ 'ਚ ਦੋਨਾਂ ਦੀ ਫੋਟੋਆਂ ਬੜੀ ਸ਼ਾਨ ਨਾਲ ਛਪਦੀਆਂ ਰਹੀਆਂ ਨੇ। ਹੁਣ ਰਾਜ ਬੱਬਰ ਤੇ ਰੇਖਾ ਦਾ ਰੋਮਾਂਸ ਸ਼ੁਰੂ ਕਦੋਂ ਹੋਇਆ? ਦਰਅਸਲ ਉਸ ਸਮੇਂ ਰਾਜ ਬੱਬਰ ਦੀ ਜ਼ਿੰਦਗੀ ਵਿੱਚ ਸਮਿਤਾ ਪਾਟਲ ਜਾ ਚੁੱਕੀ ਸੀ, ਸਮਿਤਾ ਪਾਟਲ ਦੀ ਡੈਥ ਹੋ ਚੁੱਕੀ ਸੀ ਤੇ ਇੱਧਰ ਰੇਖਾ ਦੀ ਜ਼ਿੰਦਗੀ ਦੇ ਵਿੱਚੋਂ ਤਾਜ਼ਾ ਤਾਜ਼ਾ ਅਮਿਤਾਭ ਬੱਚਨ ਦੀ ਨੋ ਐਂਟਰੀ ਹੋਈ ਸੀ। ਤੇ ਉਹ ਦਿਨਾਂ ਦੇ ਵਿੱਚ ਰੇਖਾ ਤੇ ਰਾਜ ਬੱਬਰ ਦੀਆਂ ਫਿਲਮਾਂ ਆਉਣ ਲੱਗ ਪਈਆਂ, ਕਈ ਜਗ੍ਹਾ ਕਈ ਫਿਲਮਾਂ 'ਚ ਇਹਨਾਂ ਨੇ ਇਕੱਠਿਆਂ ਨੇ ਕੰਮ ਕੀਤਾ ਤੇ ਬੈਠ ਕੇ ਇੱਕ ਦੂਸਰੇ ਨਾਲ ਆਪਣਾ ਦੁੱਖ ਵੰਡਾਉਣ ਲੱਗ ਪਏ। ਦੁੱਖ ਸੁੱਖ ਵੰਡਾਉਂਦੇ ਵੰਡਾਉਂਦੇ ਰਾਜ ਬੱਬਰ ਤੇ ਰੇਖਾ ਦੀਆਂ ਨਜ਼ਦੀਕੀਆਂ ਵੱਧ ਗਈਆਂ ਤੇ ਰਾਜ ਬੱਬਰ ਜੇ ਆਪਣੀ ਹੱਦ ਪਾਰ ਕਰਨ ਹੀ ਲੱਗੇ ਸੀਗੇ ਤੇ ਉਸ ਸਮੇਂ ਰੇਖਾ ਨੇ ਉਹਨਾਂ ਨੂੰ ਪ੍ਰਪੋਜ਼ ਕਰਤਾ ਰਾਜ ਬੱਬਰ ਨੂੰ, ਤੇ ਰਾਜ ਬੱਬਰ ਐਨ ਟਿਕਾਣੇ ਤੇ ਜਾ ਕੇ ਉਹਨਾਂ ਦੀ ਜਿਵੇਂ ਕਹਿੰਦੇ ਨਾ ਘੰਟੀ ਵੱਜ ਗਈ ਤੇ ਉਹਨਾਂ ਨੇ ਇਸ ਰਿਸ਼ਤੇ ਤੋਂ ਜਵਾਬ ਦਿੱਤਾ। ਰੇਖਾ ਦਾ ਦਿਲ ਫਿਰ ਟੁੱਟ ਗਿਆ, ਵਿਚਾਰੀ ਫਿਰ ਕੁਆਰੀ ਦੀ ਕੁਆਰੀ ਹੋ ਰਹਿ ਗਈ। ਇੰਨਾ ਕੁਝ ਹੋ ਜਾਣ ਤੋਂ ਬਾਵਜੂਦ ਵੀ ਰੇਖਾ ਕਿਤੇ ਹਾਰ ਮੰਨਣ ਵਾਲੀ ਸੀ? ਫਿਰ 80 ਦਾ ਦੌਰ ਸ਼ੁਰੂ ਹੋਇਆ।
ਅਸਲ 'ਚ ਰੇਖਾ ਸੁਨੀਲ ਦੱਤ, ਨਰਗਿਸ ਇਹਨਾਂ ਨਾਲ ਕੰਮ ਕਰਨ ਵਾਲੀ ਸੀ, ਇਹ ਇੰਨੀ ਮਤਲਬ ਪੁਰਾਣੀ ਸੀ। ਪਰ ਹੋਇਆ ਇਹ ਤੋਂ ਉਲਟ, ਰੇਖਾ ਦੇ ਤੇ ਸੰਜੇ ਦੱਤ ਦੇ ਰਿਸ਼ਤੇ ਵੀ ਸੁਰਖੀਆਂ 'ਚ ਆਏ। ਰੇਖਾ ਤੇ ਸੰਜੇ ਦੱਤ ਦੀਆਂ ਜਦ ਖਬਰਾਂ ਅਖਬਾਰ ਦੀਆਂ ਸੁਰਖੀਆਂ ਬਣਨ ਲੱਗੀਆਂ ਤਾਂ ਨਰਗਿਸ ਦੱਤ ਨੂੰ ਬੜਾ ਬੁਰਾ ਲੱਗਿਆ ਤੇ ਨਰਗਿਸ ਦੱਤ ਨੇ ਰੇਖਾ ਦੇ ਖਿਲਾਫ ਇਹੋ ਜਿਹੇ ਇਹੋ ਜਿਹੇ ਬਿਆਨ ਦਿੱਤੇ, ਉਹਨੂੰ ਮਰਦਾਂ ਨੂੰ ਫਸਾਉਣ ਵਾਲੀ ਡੈਣ। ਉਹਨੇ ਇੱਥੋਂ ਤੱਕ ਕਿਹਾ ਵੀ ਮੈਨੂੰ ਤਾਂ ਰੇਖਾ ਇਦਾਂ ਦੀ ਲੱਗਦੀ ਹੈ ਕਿ ਜਿਵੇਂ ਇਹ ਕਿਸੇ ਵਾਸਤੇ ਵੀ ਈਜ਼ੀ ਟੂ ਅਵੇਲੇਬਲ ਹੋਵੇ। ਬਸ ਤੁਸੀਂ ਐਂ ਸਮਝ ਲਓ ਵੀ ਸੰਜੇ ਦੱਤ ਦੀ ਮਾਂ ਨੇ ਪੂਰਾ ਸਟੈਂਡ ਲੈ ਕੇ ਰੱਖਿਆ। ਉਹਨੇ ਸੰਜੇ ਦੱਤ ਨੂੰ ਰੇਖਾ ਦੇ ਚੰਗਲ 'ਚ ਫਸਣ ਤੋਂ ਬਚਾ ਲਿਆ ਜਾਂ ਰੇਖਾ ਨੂੰ ਸੰਜੇ ਦੱਤ ਤੋਂ ਦੂਰ ਕਰਤਾ, ਇਹ ਹੁਣ ਰੱਬੇ ਜਾਣਦਾ। ਹੁਣ ਇਹ ਆਮ ਕਿਹਾ ਜਾਂਦਾ ਤੇ ਰੇਖਾ ਨੂੰ ਵੀ ਇਹ ਪੂਰੀ ਤਰ੍ਹਾਂ ਪਤਾ ਆ ਕਿ ਵੀ ਜੋ ਪਬਲਿਸਿਟੀ ਰੇਖਾ ਨੂੰ ਅਮਿਤਾਭ ਬੱਚਨ ਦੇ ਨਾਲ ਮਿਲੀ ਆ, ਉਹਨੂੰ ਕਿਸੇ ਵੀ ਰਿਸ਼ਤੇ ਦੇ ਵਿੱਚ, ਕਿਸੇ ਵੀ ਅਫੇਅਰ ਦੇ ਵਿੱਚ ਉਨੀ ਪਬਲਿਸਿਟੀ ਨਾ ਤਾਂ ਕਦੇ ਉਦੋਂ ਮਿਲੀ ਤੇ ਨਾ ਹੀ ਕਦੇ ਅੱਜ ਤੱਕ ਮਿਲੀ। ਅੱਜ ਤੱਕ ਵੀ ਰੇਖਾ ਦਾ ਨਾਮ ਹਮੇਸ਼ਾ ਅਮਿਤਾਭ ਬੱਚਨ ਦੇ ਨਾਲ ਜੋੜਿਆ ਜਾਂਦਾ ਆ। ਬਾਕੀ ਜਿਹੜੇ ਅਫੇਅਰ ਹੋਏ ਨੇ ਕੋਈ ਉਹਦੇ ਬਾਰੇ ਚਰਚਾ ਤੱਕ ਨਹੀਂ ਕਰਦਾ ਹੈਗਾ। ਪਰ ਰੇਖਾ ਅਮਿਤਾਭ ਬੱਚਨ ਨੂੰ ਸਬਕ ਸਿਖਾਉਣਾ ਚਾਹੁੰਦੀ ਸੀ ਤੇ ਉਹਨੂੰ ਹਮੇਸ਼ਾ ਇਹ ਫੀਲ ਕਰਾਉਂਦੀ ਸੀ ਕਿ ਮੈਂ ਬਹੁਤ ਖੁਸ਼ ਹਾਂ। ਅੱਜ ਵੀ ਜਦੋਂ ਸਕਰੀਨ ਤੇ ਆਉਂਦੀ ਹੈ ਤਾਂ ਹਮੇਸ਼ਾ ਉਹ ਇਦਾਂ ਹੀ ਫੀਲ ਕਰਾਉਂਦੀ ਹੈ ਕਿ ਮੈਂ ਬਹੁਤ ਖੁਸ਼ ਹਾਂ। ਪਰ ਅਸਲ 'ਚ ਦੇਖਿਆ ਜਾਵੇ ਉਹ ਅਮਿਤਾਭ ਬੱਚਨ ਨੂੰ ਸਬਕ ਸਿਖਾਉਣ ਦੇ ਖਾਤਰ ਹੀ ਉਹਨੇ ਵਿਆਹ ਵੀ ਕੀਤਾ ਸੀ। ਰੇਖਾ ਨੇ ਮੁਕੇਸ਼ ਅਗਰਵਾਲ, ਜਿਹੜਾ ਕਿ ਦਿੱਲੀ ਦਾ ਇੱਕ ਬਹੁਤ ਵੱਡਾ ਬਿਜ਼ਨਸਮੈਨ ਸੀ, ਉਹਦੇ ਨਾਲ ਵਿਆਹ ਕੀਤਾ ਸੀ। ਬਾਅਦ 'ਚ ਇਹ ਗੱਲ ਪਤਾ ਲੱਗੀ ਸੀ, ਮੁਕੇਸ਼ ਅਗਰਵਾਲ ਅਸਲ 'ਚ ਇਹ ਗੱਲ ਬਾਰ-ਬਾਰ ਕਹਿੰਦਾ ਹੁੰਦਾ ਸੀ ਕਿ ਵੀ ਇਹਨੇ ਸਿਰਫ ਅਮਿਤਾਭ ਬੱਚਨ ਨੂੰ ਨੀਚਾ ਦਿਖਾਉਣ ਵਾਸਤੇ ਹੀ ਮੇਰੇ ਨਾਲ ਵਿਆਹ ਕੀਤਾ। ਜਿਹੜਾ ਮੁਕੇਸ਼ ਅਗਰਵਾਲ ਸੀ ਉਹ ਦਿੱਲੀ ਦਾ ਬਿਜ਼ਨਸਮੈਨ ਸੀ। ਉਹਨੇ ਕਿਤੇ ਰੇਖਾ ਦੇ ਨਾਲ ਮੁਲਾਕਾਤ ਕੀਤੀ ਸੀ ਕਿਸੇ ਪ੍ਰੋਗਰਾਮ ਦੇ ਉੱਤੇ, ਬੰਬੇ ਆਇਆ ਸੀ ਉਹ ਪ੍ਰੋਗਰਾਮ ਦੇ ਉੱਤੇ, ਰੇਖਾ ਦੇ ਨਾਲ ਗੱਲਾਂ ਬਾਤਾਂ ਹੋਈਆਂ। ਗੱਲਾਂ ਬਾਤਾਂ ਦੇ ਨਾਲ ਉਹਨੇ ਥੋੜ੍ਹੇ ਜਿਹੇ ਦਿਨਾਂ ਬਾਅਦ, ਜ਼ਿਆਦਾ ਲੰਬਾ ਸਮਾਂ ਨਹੀਂ ਪਿਆ, ਥੋੜ੍ਹੇ ਜਿਹੇ ਦਿਨਾਂ ਬਾਅਦ ਰੇਖਾ ਨੂੰ ਪ੍ਰਪੋਜ਼ ਕਰਤਾ। ਰੇਖਾ ਨੇ ਪਹਿਲਾਂ ਤਾਂ ਜਵਾਬ ਦਿੱਤਾ, ਪਰ ਬਾਅਦ ਚ ਰੇਖਾ ਮੰਨ ਗਈ। ਜਦੋਂ ਰੇਖਾ ਮੰਨੀ ਤਾਂ ਕੁਝ ਲੰਬਾ ਸਮਾਂ ਵੀ ਨਹੀਂ ਪਿਆ, ਇਹਨਾਂ ਦੋਵਾਂ ਦੇ ਵਿਆਹ ਦੀ ਖਬਰ ਵੀ ਆ ਗਈ। ਹੁਣ ਵਿਆਹ ਇੰਨੀ ਛੇਤੀ ਪ੍ਰਪੋਜ਼, ਇੰਨੀ ਛੇਤੀ ਵਿਆਹ, ਉੱਥੋਂ ਮੁਕੇਸ਼ ਅਗਰਵਾਲ ਦਾ ਦਿਲ ਕਹਿਣ ਲੱਗ ਪਿਆ ਸੀ ਵੀ ਸ਼ਾਇਦ ਰੇਖਾ ਨੇ ਮੇਰੇ ਨਾਲ ਮਤਲਬ ਮੇਰੇ ਨਾਲ ਕਿਸੇ ਕਾਰਨ ਕਰਕੇ ਵਿਆਹ ਕੀਤਾ ਆ, ਉਹ ਮੈਨੂੰ ਪਿਆਰ ਨਹੀਂ ਕਰਦਾ। ਪਰ ਦੂਸਰੇ ਪਾਸੇ ਦੇਖਿਆ ਜਾਵੇ ਮੁਕੇਸ਼ ਅਗਰਵਾਲ ਪੋਜ਼ੈਸਿਵ ਨਜ਼ਰ ਆਉਂਦਾ ਹੁੰਦਾ ਸੀ। ਜਦ ਵੀ ਰੇਖਾ ਨੂੰ ਮਿਲਣਾ, ਜਦ ਵੀ ਰੇਖਾ ਦੇ ਨਾਲ ਰਹਿਣਾ ਕਿਤੇ, ਉਹ ਉਹਦੇ ਨਾਲ ਪੋਜ਼ੈਸਿਵ, ਉਹਨੂੰ ਜਾਣਾ ਆਉਣਾ ਘਟਾਤਾ ਉਹਦਾ, ਕਿਸੇ ਕੋਲ ਇਕੱਲੇ ਕੋਲ ਸ਼ੂਟਿੰਗ ਨਾ ਕਰਨ ਦੇਣੀ ਉਹਨੇ, ਜਾਂ ਉਹਨੇ ਵਿੱਚ ਇੰਟਰਫੇਅਰ ਕਰਨੀ। ਤੇ ਜਿਹੜੀਆਂ ਇਹ ਬਾਹਰਲੀਆਂ ਕੁੜੀਆਂ ਹੁੰਦੀਆਂ, ਵਰਕਿੰਗ ਵੂਮਨ ਹੁੰਦੀਆਂ ਨੇ, ਮਤਲਬ ਫਿਲਮਾਂ 'ਚ ਕੰਮ ਕਰਨ ਵਾਲੀਆਂ ਨੇ, ਇਹ ਇੰਡੀਪੈਂਡੈਂਟ ਰਹਿਣਾ ਗਿੱਝੀਆਂ ਹੋਈਆਂ ਹੁੰਦੀਆਂ ਨੇ, ਆਪਣੇ ਫੈਸਲੇ ਲੈਣਾ ਆਪ ਚਾਹੁੰਦੀਆਂ ਹੁੰਦੀਆਂ ਨੇ ਤੇ ਕਿਸੇ ਦੇ ਫੈਸਲੇ ਦੇ ਥੱਲੇ ਕੰਮ ਨਹੀਂ ਕਰਨ ਵਾਲੀਆਂ ਹੁੰਦੀਆਂ। ਇਹ ਤਕਰੀਬਨ ਇਹਨਾਂ ਦੀ ਮੈਂਟਲਿਟੀ ਲਾ ਲਓ ਜਾਂ ਇਹਨਾਂ ਦਾ ਸੁਭਾਅ ਲਾ ਲਓ, ਇਹ ਇਦਾਂ ਦਾ ਬਣ ਗਿਆ ਹੁੰਦਾ ਆ। ਤੇ ਜਿਹੜਾ ਮੁਕੇਸ਼ ਅਗਰਵਾਲ ਸੀ ਜ਼ਿਆਦਾ ਪੋਜੈਸਿਵ ਸੀਗਾ, ਹਰੇਕ ਗੱਲ ਤੋਂ ਟੋਕਦਾ ਸੀ, ਹਰੇਕ ਗੱਲ ਤੇ ਨਾਲ ਜਾਣ ਨੂੰ ਰਹਿੰਦਾ ਸੀ, ਹਮੇਸ਼ਾ ਸੈੱਟ ਤੇ ਜਾਣ ਨੂੰ ਕਹਿੰਦਾ ਹੁੰਦਾ ਸੀ ਤੇ ਰੇਖਾ ਉਹਨੂੰ ਸੈੱਟ ਤੋਂ ਆਉਣ ਤੋਂ ਮਨਾ ਕਰਦੀ ਹੁੰਦੀ ਸੀ ਵੀ ਨਹੀਂ ਆਉਂਦਾ ਸੀ। ਜਦੋਂ ਬਾਰ-ਬਾਰ ਢੀਠ ਹੋ ਕੇ ਆਈ ਜਾਂਦਾ ਸੀ, ਰੇਖਾ ਦੇ ਮਨਾ ਕੀਤੇ ਤੋਂ ਬਗੈਰ ਵੀ ਆਈ ਜਾਂਦਾ ਹੁੰਦਾ ਸੀ, ਤਾਂ ਰੇਖਾ ਫਿਰ ਉਹਨੂੰ ਮਿਲਣਾ ਗਿਲਣਾ ਬੰਦ ਕਰਤਾ, ਜਾਂ ਉਹਦੇ ਨਾਲ ਜਿਹੜਾ ਵੀ ਉਹਦਾ ਜਦੋਂ ਉਹਨੂੰ ਕਹਿਣਾ ਵੀ ਉਹ ਆਇਆ ਮਿਲਣ ਵਾਸਤੇ ਆ, ਉਹਨੂੰ ਮਿਲਣ ਤੋਂ ਇਨਕਾਰ ਕਰ ਦੇਣਾ ਜਾਂ ਅਵੋਇਡ ਕਰਨਾ ਸ਼ੁਰੂ ਕਰਤਾ। ਇਹਦੇ ਨਾਲ ਮੁਕੇਸ਼ ਅਗਰਵਾਲ ਹੋਰ ਤਿਲਮਿਲਾ ਜਾਂਦਾ ਸੀ। ਬਸ ਇਹੋ ਜਿਹੀਆਂ ਸਿਚੁਏਸ਼ਨਾਂ ਵੱਧਦੀਆਂ ਵੱਧਦੀਆਂ ਉਹ ਵਿਚਾਰਾ ਹੋਰ ਡਿਪਰੈਸ਼ਨ 'ਚ ਜਾਂਦਾ ਗਿਆ। ਰੇਖਾ ਉਹਨਾਂ ਦਿਨਾਂ ਵਿੱਚ ਬਾਹਰਲੇ ਦੇਸ਼ 'ਚ ਸ਼ੂਟਿੰਗ ਕਰਨ ਵਾਸਤੇ ਗਈ ਹੋਈ ਸੀ, ਸ਼ਾਇਦ ਕੋਈ ਉਹਦਾ ਸਟੇਜ ਪ੍ਰੋਗਰਾਮ ਸੀ। ਉੱਥੇ ਰੇਖਾ ਕੋਲ ਖਬਰ ਜਾਂਦੀ ਆ ਕਿ ਵੀ ਮੁਕੇਸ਼ ਅਗਰਵਾਲ ਨੇ ਰੇਖਾ ਦਾ ਦੁਪੱਟਾ ਆਪਣੇ ਗਲੇ 'ਚ ਪਾ ਕੇ ਸੁਸਾਈਡ ਕਰ ਲਿਆ। ਉਹ ਦੂਸਰੇ ਜਾਂ ਤੀਸਰੇ ਦਿਨ ਉੱਥੇ ਪਹੁੰਚਦੀ ਆ, ਦਿੱਲੀ ਪਹੁੰਚਦੀ ਆ ਆਪਣੇ ਘਰੇ, ਤੇ ਉਸ ਸਮੇਂ ਉਹਦੀ ਮਾਂ ਤੇ ਉਹਦੀ ਜਠਾਣੀ ਨੇ, ਰੇਖਾ ਦੀ ਮਾਂ ਤੇ ਰੇਖਾ, ਸੌਰੀ, ਰੇਖਾ ਦੀ ਸੱਸ ਤੇ ਰੇਖਾ ਦੀ ਜਠਾਣੀ ਨੇ ਰੇਖਾ ਬਾਰੇ ਬਹੁਤ ਅਪਸ਼ਬਦਾਂ ਦੀ ਵਰਤੋਂ ਕੀਤੀ। ਰੇਖਾ ਦੀ ਸੱਸ ਨੇ ਤਾਂ ਇੱਥੋਂ ਤੱਕ ਕਿਹਾ ਵੀ ਆਹ ਡੈਣ ਆ ਗਈ, ਮੇਰੇ ਮੁੰਡੇ ਨੂੰ ਡੈਣ, ਆਹ ਡੈਣ ਖਾ ਗਈ, ਇਹਨੇ ਮੇਰਾ ਮੁੰਡਾ ਮਾਰਿਆ, ਐਂ ਕਰਕੇ। ਤੇ ਜਿਹੜੀ ਜਠਾਣੀ ਸੀ, ਰੇਖਾ ਦੀ ਜਠਾਣੀ ਸੀ, ਉਹਨੇ ਇਹੋ ਜਿਹੀ ਗੱਲ ਕਹਿਤੀ ਉੱਥੇ ਜਿਹੜੀ ਰੇਖਾ ਦਾ ਅੱਜ ਤੱਕ ਪਿੱਛਾ ਨਹੀਂ ਛੱਡ ਰਹੀ। ਰੇਖਾ ਦੀ ਜਠਾਣੀ ਨੇ ਕਹਿਤਾ ਕਿ ਵੀ ਰੇਖਾ ਦਾ ਤਾਂ ਇੱਕ ਐਸੀ ਜਨਾਨੀ ਉਹਨੇ ਆਪਣੇ ਨਾਲ ਰੱਖੀ ਹੈ ਵੀ ਉਹਨੂੰ ਕਿਸੇ ਮਰਦ ਦੀ ਜ਼ਰੂਰਤ ਹੀ ਹੈ ਨਹੀਂ। ਕਹਿਣ ਦਾ ਮਤਲਬ ਉਹਦੇ ਨਾਲ, ਰੇਖਾ ਦੇ ਨਾਲ ਇੱਕ ਸ਼ਖਸ ਰਹਿੰਦੀ ਹੁੰਦੀ ਆ ਜਾਂ ਰਹਿੰਦਾ ਹੁੰਦਾ ਆ, ਹੁਣ ਇਹ ਨਹੀਂ ਪਤਾ ਵੀ ਰਹਿੰਦੀ ਆ ਕਿ ਉਹ ਰਹਿੰਦਾ ਆ, ਕਿਉਂਕਿ ਉਹ ਉਸ ਸ਼ਖਸ ਦਾ ਪੂਰਾ ਲੁੱਕ ਜਿਹੜਾ ਉਹ ਬਿਲਕੁਲ ਅਮਿਤਾਭ ਬੱਚਨ ਦੀ ਕਾਪੀ ਸੀ। ਹਾਲਾਂਕਿ ਦੇਖਣ ਪਾਖਣ ਤੋਂ ਉਹ ਜਮੀ ਮਧਰੀ ਛੋਟੀ ਜੀ ਮਤਲਬ ਲੱਗਦੀ ਆ, ਪਰ ਉਹ ਦੇਖਣ ਪਾਖਣ ਤੋਂ ਬਿਲਕੁਲ ਮਤਲਬ ਅਮਿਤਾਭ ਬੱਚਨ ਦਾ ਲੁੱਕ, ਕੋਟ ਪੈਂਟ, ਵਾਲ, ਹੇਅਰ ਸਟਾਈਲ ਅਮਿਤਾਭ ਬੱਚਨ ਵਰਗਾ ਉਹਨੂੰ ਦਿੱਤਾ ਹੋਇਆ ਸੀ ਰੇਖਾ ਨੇ। ਤਾਂ ਇਸ ਕਰਕੇ ਰੇਖਾ ਦੀ ਜਠਾਣੀ ਨੇ ਰੇਖਾ ਦੇ ਉੱਤੇ ਉਹ ਸ਼ਖਸ ਦੇ ਇਲਜ਼ਾਮ ਲਾਤੇ ਜਿਹੜੀ ਰੇਖਾ ਹਮੇਸ਼ਾ ਹਰਦਮ ਆਪਣੇ ਨਾਲ ਰੱਖਦੀ ਸੀ। ਉਹਦਾ ਨਾਮ ਆ ਫਰਜ਼ਾਨਾ। ਉਹਦਾ ਨਾਮ ਆ ਫਰਜ਼ਾਨਾ। ਫਰਜ਼ਾਨਾ ਦਾ ਪਹਿਲੀ ਵਾਰ ਨਾਮ ਜਿਹੜਾ ਸੁਰਖੀਆਂ ਦੇ ਵਿੱਚ ਆਇਆ ਸੀ, ਉਹ ਰੇਖਾ ਦੀ ਜਠਾਣੀ ਨੇ ਰੇਖਾ ਦੇ ਉੱਤੇ ਇਲਜ਼ਾਮ ਲਾਇਆ ਸੀ ਵੀ ਫਰਜ਼ਾਨਾ ਤੇ ਰੇਖਾ ਇੱਕ ਆਪਸ ਦੇ ਵਿੱਚ ਪਤੀ ਪਤਨੀ ਵਾਂਗੂ ਰਹਿੰਦੇ ਨੇ। ਪਰ ਜਦੋਂ ਯਾਸਿਰ ਉਸਮਾਨ ਕੋਲੋਂ, ਜਿਹੜਾ ਕਿ ਉਹਨਾਂ ਨੇ ਅਨਟੋਲਡ ਸਟੋਰੀ ਜਿਹਨਾਂ ਨੇ ਕਿਤਾਬ ਲਿਖੀ ਆ, ਰੇਖਾ ਦੀ ਅਨਟੋਲਡ ਸਟੋਰੀ ਕਿਤਾਬ ਲਿਖੀ ਆ, ਉਹ ਇਸ ਇਲਜ਼ਾਮ ਨੂੰ ਖਾਰਜ ਕਰਦੇ। ਪਰ ਜਿਹੜਾ ਫਰਜ਼ਾਨਾ ਆ, ਉਹ ਨਾਮ ਅੱਜ ਤੱਕਰ ਗੁਪਤ ਬਣਿਆ ਹੋਇਆ ਆ। ਉਹਦਾ ਜਿਹੜਾ ਕਰੈਕਟਰ ਆ, ਰੇਖਾ ਦਾ ਕਰੈਕਟਰ ਆ, ਦੋਨਾਂ ਦਾ ਆਪਸ ਦੇ ਵਿੱਚ ਕਰੈਕਟਰ ਆ, ਜੋ ਸੰਬੰਧ ਨੇ, ਇਹ ਅੱਜ ਤੱਕ ਗੁਪਤ ਨੇ। ਅਸਲ 'ਚ ਕਿਹਾ ਜਾਂਦਾ ਵੀ ਜਿਹੜੀ ਫਰਜ਼ਾਨਾ ਆ, ਉਹ ਰੇਖਾ ਦੀ ਇੱਕ ਸੈਕਟਰੀ ਦੇ ਤੌਰ ਤੇ ਕੰਮ ਕਰਦੀ ਹੈ, ਪਿਛਲੇ 30-35 ਸਾਲ ਤੋਂ ਰੇਖਾ ਦੇ ਨਾਲ ਜੁੜੀ ਹੋਈ ਆ। ਪਰ ਰੇਖਾ ਨੂੰ ਜੇ ਮਿਲਣਾ ਆ ਤਾਂ ਫਰਜ਼ਾਨਾ ਦੀ ਮਨਜ਼ੂਰੀ ਤੋਂ ਬਗੈਰ ਰੇਖਾ ਨੂੰ ਕੋਈ ਅੱਜ ਤੱਕ ਮਿਲ ਨਹੀਂ ਸਕਦਾ। ਈਵਨ ਕਿ ਜਦੋਂ ਕਰੋਨਾ ਦੇ ਵਿੱਚ ਉਹਨਾਂ ਦੇ ਰੇਖਾ ਦੇ ਘਰ ਦੇ ਵਿੱਚ ਮਤਲਬ ਬੰਬੇ ਦੇ ਜਿਹੜੇ ਸੀਗੇ ਹੈਲਥ ਵਰਕਰ ਵਗੈਰਾ ਦਾਖਲ ਹੋਣਾ ਚਾਹੁੰਦੇ ਸੀ, ਤਾਂ ਉਹ ਗੇਟ ਨਹੀਂ ਸੀ ਖੁੱਲ੍ਹਿਆ ਜਦ ਤੱਕ ਫਰਜ਼ਾਨਾ ਨੇ, ਤੀਸਰੇ ਦਿਨ ਗੇਟ ਖੁੱਲ੍ਹਿਆ ਸੀ ਉਹ। ਤੁਹਾਨੂੰ ਯਾਦ ਹੋਣਾ, ਤੁਸੀਂ ਖਬਰਾਂ ਦੇਖੀਆਂ ਹੋਣੀਆਂ ਵੀ ਉਸ ਟਾਈਮ ਗੇਟ ਨਹੀਂ ਸੀ ਖੋਲ੍ਹਿਆ ਰੇਖਾ ਦਾ ਪਰਿਵਾਰ। ਉਸ ਟਾਈਮ ਫਰਜ਼ਾਨਾ ਦੀ ਮਨਜ਼ੂਰੀ ਤੋਂ ਬਾਅਦ 3 ਦਿਨਾਂ ਬਾਅਦ ਜਾ ਕੇ ਗੇਟ ਖੁੱਲ੍ਹਿਆ। ਜਿੰਨੇ ਵੀ ਐਕਟਰਾਂ ਨਾਲ ਅਫੇਅਰ ਕਰਨ ਤੋਂ ਬਾਅਦ ਰੇਖਾ ਫੇਰ ਨਹੀਂ ਰੁਕੀ ਹੈਗੀ। ਜਦੋਂ ਖਿਲਾੜੀ ਕੋ ਖਿਲਾੜੀ ਫਿਲਮ ਦੀ ਮਤਲਬ ਸ਼ੂਟਿੰਗ ਹੋ ਰਹੀ ਸੀ, ਆਪਣੇ ਤੋਂ 13 ਸਾਲ ਛੋਟੇ ਅਕਸ਼ੇ ਕੁਮਾਰ ਦੇ ਨਾਲ ਵੀ ਰੇਖਾ ਦੇ ਜਿਹੜੇ ਰਿਸ਼ਤੇ ਸੀ ਉਹ ਸੁਰਖੀਆਂ 'ਚ ਬਣੇ ਰਹੇ।
ਅਕਸ਼ੇ ਕੁਮਾਰ ਵੀ ਪਲੇ ਬੁਆਏ ਦੀ ਇਮੇਜ ਦੇ ਨਾਲ ਮਾਰਕੀਟ 'ਚ ਆਇਆ ਸੀ ਤੇ ਮਾਰਕੀਟ 'ਚ ਕੀ ਆਇਆ ਸੀ, ਅੱਜ ਤੱਕ ਉਹ ਪਲੇ ਬੁਆਏ ਦੀ ਇਮੇਜ ਦੇ ਨਾਲ ਹੀ ਕੰਮ ਕਰ ਰਿਹਾ ਆ। ਪਰ ਅੰਦਰ ਖਾਤੇ ਕੀ ਹੋ ਰਿਹਾ, ਉਹ ਗੱਲਾਂ ਅਲੱਗ ਨੇ। ਮੈਂ ਜਿਹੜੀਆਂ ਗੱਲਾਂ ਕਰ ਰਿਹਾ, ਔਨ ਰਿਕਾਰਡ ਨੇ ਜਿਹੜੀਆਂ ਗੱਲਾਂ, ਉਹਨਾਂ ਦੇ ਉੱਤੇ ਹੀ ਗੱਲ ਕਰ ਰਿਹਾ ਆ। ਰੇਖਾ ਅਕਸ਼ੇ ਕੁਮਾਰ ਦੇ ਨਾਲ ਵੀ ਰਿਲੇਸ਼ਨ ਦੇ ਵਿੱਚ ਰਹੀ ਸੀ, ਪਰ ਉਸ ਸਮੇਂ ਅਕਸ਼ੇ ਕੁਮਾਰ ਰਵੀਨਾ ਟੰਡਨ ਦੇ ਨਾਲ ਰਿਲੇਸ਼ਨ ਦੇ ਵਿੱਚ ਸੀਗਾ। ਰਵੀਨਾ ਟੰਡਨ ਔਰ ਰੇਖਾ ਦੋਨੋਂ ਹੀ ਉਸ ਫਿਲਮ 'ਚ ਕੰਮ ਕਰ ਰਹੀਆਂ ਸੀ ਔਰ ਅਕਸ਼ੇ ਕੁਮਾਰ ਰਵੀਨਾ ਟੰਡਨ ਨਾਲ ਬਹੁਤ ਪਹਿਲਾਂ ਤੋਂ ਇਸ਼ਕ ਦੇ ਵਿੱਚ ਸੀ ਔਰ ਸੀਰੀਅਸ ਇਸ਼ਕ ਦੇ ਵਿੱਚ ਸੀ। ਉਹਨਾਂ ਦੋਵਾਂ ਨੇ ਵਿਆਹ ਕਰਾਉਣਾ ਸੀ ਔਰ ਕਹਿੰਦੇ ਨੇ ਕਿ ਰਵੀਨਾ ਟੰਡਨ ਤੇ ਅਕਸ਼ੇ ਕੁਮਾਰ ਦਾ ਰਿਸ਼ਤਾ ਟੁੱਟਣ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਜੜ੍ਹ ਸੀ, ਉਹ ਰੇਖਾ ਸਾਬਤ ਹੋਈ, ਕਿਉਂਕਿ ਰਵੀਨਾ ਟੰਡਨ ਨੇ ਸੈੱਟ ਦੇ ਉੱਤੇ ਹੀ ਰੇਖਾ ਨੂੰ ਬਹੁਤ ਮਾੜਾ ਚੰਗਾ ਕਿਹਾ ਸੀ ਔਰ ਬਹੁਤ ਦੇਰ ਰੋਂਦੀ ਰਹੀ ਸੀ। ਉਸ ਤੋਂ ਬਾਅਦ ਕਹਿੰਦੇ ਨੇ ਕਿ ਰਵੀਨਾ ਟੰਡਨ ਸਨੀ ਦਿਓਲ ਨੂੰ ਲੈ ਕੇ ਆਈ ਸੀ ਔਰ ਸਨੀ ਦਿਓਲ ਦਾ ਅਕਸ਼ੇ ਕੁਮਾਰ ਦੇ ਨਾਲ ਸੈੱਟ ਦੇ ਉੱਤੇ ਇੱਕ ਵੈਨਿਟੀ ਵੈਨ ਦੇ ਵਿੱਚ ਕਾਫੀ ਜੰਮ ਕੇ ਝਗੜਾ ਹੋਇਆ ਸੀ। ਹੁਣ ਮੈਂ ਤੁਹਾਨੂੰ ਰੇਖਾ ਦਾ ਉਹ ਕਿੱਸਾ ਸੁਣਾਉਣ ਲੱਗਿਆ, ਵਿੱਚੇ ਉਹ ਗੱਲ ਕਰਨ ਲੱਗਿਆ ਜਦੋਂ ਰੇਖਾ ਦਾ ਕਮਲ ਹਸਨ ਦੇ ਨਾਲ ਫੜੀ ਗਈ ਸੀ, ਰੰਗੇ ਹੱਥ ਬੈੱਡ ਦੇ ਉੱਤੇ ਫੜੀ ਗਈ ਸੀ। ਔਰ ਖਾਸ ਕਰਕੇ ਵਾਣੀ ਗਣਪਤੀ, ਜਿਹੜੀ ਕਿ ਕਮਲ ਹਸਨ ਦੀ ਜਿਹੜੀ ਵਾਈਫ ਸੀਗੀ, ਉਹਨਾਂ ਨੂੰ ਜਦੋਂ ਪਤਾ ਲੱਗਿਆ ਕਿ ਵੀ ਰੇਖਾ ਕਮਲ ਹਸਨ ਦੇ ਨਾਲ ਸ਼ੂਟਿੰਗ ਕਰ ਰਹੀ ਹੈ। ਦਰਅਸਲ ਉਦੋਂ ਇੱਕ ਫਿਲਮ ਦੀ ਸ਼ੂਟਿੰਗ ਹੋ ਰਹੀ ਸੀ, ਮੀਡਮ ਕੋਕਿਲਾ। ਇਹ ਉਹਨਾਂ ਦਿਨਾਂ ਦੀ ਗੱਲ ਹੈ ਜਦੋਂ 1981 ਦੇ ਵਿੱਚ ਸਿਲਸਿਲਾ ਫਿਲਮ ਦੀ ਸ਼ੂਟਿੰਗ ਚੱਲ ਰਹੀ ਸੀ, ਦੂਸਰੇ ਪਾਸੇ ਫਿਲਮ ਦੀ ਸ਼ੂਟਿੰਗ ਚੱਲ ਰਹੀ ਸੀ ਮੀਡਮ ਕੋਕਿਲਾ। ਇਹ ਤਮਿਲ ਭਾਸ਼ਾ ਦੀ ਫਿਲਮ ਸੀ। ਉਹ 'ਚ ਸ੍ਰੀ ਦੇਵੀ, ਕਮਲ ਹਸਨ ਤੇ ਰੇਖਾ ਤਿੰਨੇ ਜਣੇ ਕੰਮ ਕਰ ਰਹੇ ਸੀ। ਤੇ ਉਸ ਫਿਲਮ ਦੇ ਵਿੱਚ ਜਦੋਂ ਉਹਦੀ ਘਰ ਵਾਲੀ, ਕਮਲ ਹਸਨ ਦੀ ਘਰ ਵਾਲੀ ਵਾਣੀ ਗਣਪਤੀ, ਉਹਨੂੰ ਪਤਾ ਲੱਗਿਆ ਕਿ ਰੇਖਾ ਤੇ ਕਮਲ ਹਸਨ ਦਾ ਇਸ਼ਕ ਖਬਰਾਂ 'ਚ ਆ ਰਿਹਾ, ਸੁਰਖੀਆਂ ਬਣ ਰਹੀਆਂ, ਮੈਗਜ਼ੀਨਾਂ 'ਚ ਦੋਵਾਂ ਦੀਆਂ ਫੋਟੋਆਂ ਆ ਰਹੀਆਂ, ਤਾਂ ਜਦੋਂ ਵਾਣੀ ਗਣਪਤੀ ਉਸ ਹੋਟਲ 'ਚ ਪਹੁੰਚਦੀ ਆ ਤਾਂ ਰੇਖਾ ਕਮਲ ਹਸਨ ਦੇ ਨਾਲ ਬੈੱਡ ਦੇ ਉੱਤੇ ਪਈ ਹੁੰਦੀ ਆ। ਤੇ ਉਹ ਇਹ ਤਾਂ ਸੀ ਕਮਰੇ ਦੀ ਗੱਲਬਾਤ, ਪਰ ਬਾਹਰ ਜਦੋਂ ਵਾਣੀ ਗਣਪਤੀ ਆਉਂਦੀ ਹੈ ਤਾਂ ਬਹੁਤ ਚੀਕ ਚੀਕ ਕੇ ਰੌਲਾ ਪਾਉਣ ਲੱਗ ਪੈਂਦੀ ਹੈ, ਕਮਲ ਹਸਨ ਨੂੰ ਬਹੁਤ ਮਾੜਾ ਚੰਗਾ ਬੋਲਣ ਲੱਗ ਪੈਂਦੀ ਆ। ਜਦੋਂ ਫਿਲਮ ਦੀ ਸ਼ੂਟਿੰਗ ਚੱਲਦੀ ਹੁੰਦੀ ਹੈ, ਥੋੜ੍ਹੇ ਦਿਨਾਂ ਬਾਅਦ ਹੀ ਰੇਖਾ ਨੂੰ ਉਸ ਫਿਲਮ ਚੋਂ ਕੱਢ ਦਿੱਤਾ ਗਿਆ ਤੇ ਉਹਦੀ ਥਾਂ ਦੇ ਉੱਤੇ ਮਲਿਆਲਮ ਇੱਕ ਅਭਿਨੇਤਰੀ ਸੀ ਦੀਪਾ, ਉਹ ਉੱਨੀ ਮੇਰੀ ਵੀ ਕਹਿੰਦੇ ਨੇ ਉਹਨੂੰ, ਉਹਨੂੰ ਉਸ ਫਿਲਮ ਤੇ ਰੇਖਾ ਦੀ ਜਗ੍ਹਾ ਤੇ ਰਿਪਲੇਸ ਕਰ ਦਿੱਤਾ ਗਿਆ। ਪਰ ਜਦੋਂ ਕਮਲ ਹਸਨ ਤੇ ਰੇਖਾ ਕੋਲੋਂ ਉਸ ਇਨਸੀਡੈਂਟ ਬਾਰੇ ਪੁੱਛਿਆ ਜਾਂਦਾ ਤਾਂ ਦੋਨੋਂ ਉਸ ਇਨਸੀਡੈਂਟ ਦੀ ਪੁਸ਼ਟੀ ਨਹੀਂ ਕਰਦੇ, ਮਤਲਬ ਇਨਕਾਰ ਕਰ ਦਿੰਦੇ ਨੇ। ਇਹ ਸਾਰੀ ਘਟਨਾ ਨੂੰ ਇੱਕ ਤਮਿਲ ਦਾ ਪੱਤਰਕਾਰ ਸੀ, ਉਹਨੇ ਰੈਡਿਫ ਨੂੰ ਇਸ ਹੋਟਲ ਦੇ ਕਰਮਚਾਰੀ ਦੁਆਰਾ ਜਿਹੜੀ ਦੱਸੀ ਗਈ ਸੀ ਗੱਲ, ਉਹਦੇ ਹਿਸਾਬ ਨਾਲ ਇਹ ਸਾਰੀ ਗੱਲ ਦੱਸੀ ਸੀ ਤੇ ਉਹ ਹੋਟਲ ਦਾ ਨਾਂ ਉਹਨੇ ਦੱਸਿਆ ਸੀ ਚੋਲਾ ਸ਼ੈਲਟਨ, ਤੇ ਇਹ ਘਟਨਾ ਸਾਲ 1979 ਦੇ ਵਿੱਚ ਉਹਨੇ ਖੁੱਲ੍ਹ ਕੇ ਦੱਸੀ ਸੀ। ਦੋਸਤੋ, ਇਹ ਤਾਂ ਸੀ ਰੇਖਾ ਦੇ ਨਵੀਨ ਨਿਸ਼ਚਲ ਤੋਂ ਲੈ ਕੇ ਕਮਲ ਹਸਨ ਤੋਂ ਲੈ ਕੇ ਅਕਸ਼ੇ ਕੁਮਾਰ ਤੱਕ ਜੋ ਉਹਦੇ ਰੋਮਾਂਸ ਜ਼ਿੰਦਗੀ ਦੇ ਚਰਚੇ ਰਹੇ ਨੇ, ਉਹ ਚਰਚੇ ਜਿਹੜੇ ਕਿ ਔਨ ਰਿਕਾਰਡ ਨੇ। ਇਹ ਤੋਂ ਵਿਦਆਊਟ ਰਿਕਾਰਡ ਜਿਹੜਾ ਕੁਝ ਹੈਗਾ, ਉਹਦੇ ਬਾਰੇ ਨਾ ਤਾਂ ਮੈਂ ਗੱਲ ਕਰਨੀ ਆ, ਨਾ ਹੀ ਕੋਈ ਗੱਲ ਕਰਨ ਦਾ ਫਾਇਦਾ, ਕਿਉਂਕਿ ਉਹਨਾਂ ਦੇ ਕੋਈ ਪ੍ਰੂਫ ਨਹੀਂ ਹੈਗੇ। ਹਾਲਾਂਕਿ ਰੇਖਾ ਨੇ ਆਪਣੀ ਜ਼ਿੰਦਗੀ 'ਚ ਕਿਹਾ ਹੋਇਆ ਵੀ ਮੇਰਾ ਜਿਹੜਾ ਪਹਿਲਾ ਅਫੇਅਰ ਸੀ, ਉਹ 9ਵੀਂ ਕਲਾਸ ਦੇ ਵਿੱਚ ਸ਼ੁਰੂ ਹੋ ਗਿਆ ਸੀ। ਚਲੋ, ਇਹ ਗੱਲਾਂ ਤਾਂ ਹੈਗੀਆਂ ਜਿਹੜੀਆਂ ਔਨ ਰਿਕਾਰਡ ਪਈਆਂ ਨੇ। ਬਾਕੀ ਇਸ ਦੁਨੀਆ ਤੇ ਸਾਰਿਆਂ ਨੂੰ ਫਰੀਡਮ ਆ, ਜੋ ਜਿਸ ਦੇ ਦਿਲ 'ਚ ਆਉਂਦਾ ਉਹ ਕਰਦਾ ਪਿਆ ਆ ਤੇ ਸਾਡੇ ਵਰਗੇ ਉਹ ਗੱਲਾਂ ਦੱਸਦੇ ਪਏ ਨੇ। ਠੀਕ ਆ ਦੋਸਤੋ, ਅੱਜ ਵਾਸਤੇ ਇੰਨਾ ਹੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰੱਬ ਰਾਖਾ, ਹੱਸਦੇ ਵਸਦੇ ਰਹੋ ਪੰਜਾਬੀਓ।